ਬੰਦਿਆ, ਕਦੇ ਵੀ ਆਪਣੇ ਉੱਚੇ ਘਰ ਨੂੰ, ਆਪਣੇ ਵੱਡੇ ਚੁਬਾਰੇ ਨੂੰ, ਵੱਡੇ ਮਹਿਲ ਤੇ ਵੱਡੀ ਕੋਠੀ ਨੂੰ ਵੇਖ ਕੇ ਮਨ ਵਿੱਚ ਕਦੇ ਹੰਕਾਰ ਨਾ ਕਰੀਂ ਕਿ ਮੇਰਾ ਘਰ ਪਿੰਡ ਵਿੱਚ, ਸ਼ਹਿਰ ਵਿੱਚ ਸਭ ਤੋਂ ਉੱਚਾ, ਸਭ ਤੋਂ ਵੱਡਾ ਮੇਰਾ ਘਰ। ਮਹਾਰਾਜ ਕਹਿਣ ਲੱਗੇ, ਬੰਦਿਆ ਦੇਖ, ਇੱਕ ਦਿਨ ਜਦੋਂ ਇਹ ਸਰੀਰ ਵਿੱਚੋਂ ਪ੍ਰਾਣ ਨਿਕਲ ਗਏ, ਜਿੰਦ ਉਡਾਰੀ ਮਾਰ ਗਈ, ਇਹ ਸਰੀਰ ਨੇ ਮਿੱਟੀ ਵਿੱਚ ਮਿਲ ਜਾਣਾ ਹੈ, ਸੁਆਹ ਦੀ ਰਾਖ ਦੀ ਢੇਰੀ ਹੋ ਜਾਣਾ। ਹੰਕਾਰ ਕਾਹਦਾ? ਕਬੀਰ ਗਰਬ ਨਾ ਕੀਜੀਐ, ਉੱਚਾ ਦੇਖ ਆਵਾਸ, ਆਜ ਕਾਲ ਭੋਏ ਲੇਟਣਾ, ਉਪਰ ਜਾਮੈ ਘਾਸ। ਜਿੱਥੇ ਮਿੱਟੀ ਵਿੱਚ ਤੇਰੇ ਸਰੀਰ ਨੇ ਮਿੱਟੀ ਹੋ ਜਾਣਾ, ਉੱਥੇ ਕਈ ਵਾਰੀ ਘਾਹ ਪੈਦਾ ਹੋ ਜਾਂਦਾ। ਬੰਦਿਆ, ਮਾਨ ਕਾਹਦਾ, ਹੰਕਾਰ ਕਾਹਦਾ, ਇਹ ਤੇ ਮਿੱਟੀ ਦੀ ਢੇਰੀ ਹੋ ਜਾਣਾ।